ਸਤਿ ਸ਼੍ਰੀ ਅਕਾਲ ਜੀ। ਵਿਆਹ ਦੀਆਂ ਸਾਰੀਆਂ ਰਸਮਾਂ ਵਿੱਚੋਂ ਮੂੰਹ ਦਿਖਾਈ ਦੀ ਰਸਮ ਵੀ ਆਪਣੇ ਆਪ ਵਿੱਚ ਬਹੁਤ ਹੀ ਸੋਹਣੀ ਰਸਮ ਹੁੰਦੀ ਆ। ਸ਼ਿਲਪਾ ਤੇ ਉਹਦੀ ਦਰਾਣੀ ਦੋਵੇਂ ਇੱਕ ਹੀ ਦਿਨ ਵਿਆਹ ਕੇ ਸਹੁਰੇ ਆਈਆਂ ਸੀ। ਮਾਂ ਪਿਓ ਦੀ ਇਕਲੌਤੀ ਧੀ ਸੀ ਸ਼ਿਲਪਾ। ਸਿਰ ਤੋਂ ਪੈਰਾਂ ਲੈ ਲੈ ਕੇ ਪੈਰਾਂ ਤੱਕ ਸੋਨੇ ਨਾਲ ਲੱਦ ਕੇ ਭੇਜਿਆ ਸੀ ਉਹਨੂੰ ਉਹਦੇ ਪੇਕਿਆਂ ਨੇ। ਸ਼ੁਰੂ ਤੋਂ ਹੀ ਉਹਨੂੰ ਬਹੁਤ ਸ਼ੌਂਕ ਸੀ ਸੋਨੇ ਦਾ। ਹਰ ਚੀਜ਼ ਵਧੀਆ ਤੋਂ ਵਧੀਆ ਦਿੱਤੀ ਤੇ ਉਹਨਾਂ ਨੇ ਚਾਰ ਸੈੱਟ ਆਪਣੀ ਧੀ ਨੂੰ ਦਿੱਤੇ ਸੀ। ਜਦੋਂ ਵੀ ਸੋਨੇ ਦਾ ਸੈੱਟ ਲੈਣ ਜਾਂਦੀ, ਹਰ ਵਾਰ ਪਹਿਲਾਂ ਨਾਲੋਂ ਥੋੜ੍ਹਾ ਭਾਰਾ ਚੁੱਕ ਲੈਂਦੀ, ਕਿਉਂਕਿ ਮਾਂ ਦਾ ਕਹਿਣਾ ਸੀ, ਇੰਨਾ ਵੱਡਾ ਪਰਿਵਾਰ ਆ, ਹਲਕਾ ਫੁਲਕਾ ਤਾਂ ਹਰ ਖਾਸ ਰਿਸ਼ਤੇਦਾਰ ਮੂੰਹ ਵਿਖਾਈ ਵਿੱਚ ਹੀ ਦੇ ਦਿੰਦਾ ਆ। ਕੰਨਾਂ ਲਈ ਤੇ ਅੰਗੂਠੀਆਂ ਇਹ ਤਾਂ ਇਕੱਠੇ ਹੋ ਹੀ ਜਾਣਗੇ, ਤੂੰ ਹਲਕਾ ਨਾ ਲੈ। ਤੇਰੀ ਸੱਸ ਸਹੁਰਾ, ਦਿਓਰ ਨਨਾਣ ਵੇਖ ਲਵੀਂ, ਸਾਰੇ ਸੋਨਾ ਹੀ ਦੇਣਗੇ। ਤੇ ਮਾਂ ਦੀ ਗੱਲ ਸੁਣ ਕੇ ਸ਼ਿਲਪਾ ਦੋ ਤਿੰਨ ਸੈੱਟ ਲੈ ਆਈ। ਸਾਰੇ ਭਾਰੇ ਹੀ ਸੀ। ਉਹ ਇਸ ਉਮੀਦ ਵਿੱਚ ਸੀ ਕਿ ਹਲਕਾ ਫੁਲਕਾ ਜਿਹਾ ਤਾਂ ਮੂੰਹ ਦਿਖਾਈ ਵਿੱਚ ਮਿਲ ਹੀ ਜਾਊਗਾ। ਸਾਰੀਆਂ ਰਸਮਾਂ ਨੂੰ ਪੂਰਾ ਕਰ ਦਿੱਤਾ। ਸ਼ਿਲਪਾ ਵਿਦਾ ਹੋ ਕੇ ਸਹੁਰੇ ਆ ਗਈ। ਇੱਕ ਹੀ ਦਿਨ ਦੋਵਾਂ ਭਰਾਵਾਂ ਦਾ ਵਿਆਹ ਹੋਇਆ। ਦਰਾਣੀ ਤੇ ਉਹਨੇ ਇਕੱਠੇ ਹੀ ਕਦਮ ਰੱਖਿਆ ਘਰ ਵਿੱਚ। ਸਾਰਿਆਂ ਨੇ ਪਿਆਰ ਨਾਲ ਉਹਨਾਂ ਦਾ ਸਵਾਗਤ ਕੀਤਾ। ਇੰਨੇ ਸਾਰੇ ਅਣਜਾਣੇ ਲੋਕਾਂ ਦੇ ਵਿੱਚ ਦੋਵੇਂ ਇੱਕ ਦੂਜੇ ਨੂੰ ਜਾਣਿਆ ਪਹਿਚਾਣਿਆ ਜਿਹਾ ਮਹਿਸੂਸ ਕਰ ਰਹੀਆਂ ਸੀ। ਘਰੇਲੂ ਰਸਮ ਨੂੰ ਹੌਲੀ-ਹੌਲੀ ਪੂਰਾ ਕਰ ਦਿੱਤਾ ਜਾ ਰਿਹਾ ਸੀ। ਹੁਣ ਵਾਰੀ ਸੀ ਮੂੰਹ ਦਿਖਾਈ ਦੀ ਰਸਮ ਦੀ, ਜਿਹਦਾ ਸ਼ਿਲਪਾ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਸਭ ਤੋਂ ਪਹਿਲਾਂ ਸਹੁਰੇ ਦੀ ਵਾਰੀ ਆਈ, ਕਿਉਂਕਿ ਉਹ ਘਰ ਦੇ ਵੱਡੇ ਮੈਂਬਰ ਸੀ। ਉਮੀਦ ਸੀ ਕਿ ਸਹੁਰਾ ਸਾਹਿਬ ਕੁਝ ਬਹੁਤ ਵਧੀਆ ਦੇਣਗੇ, ਪਰ ਉਮੀਦ ਤੋਂ ਉਲਟ ਸਹੁਰਾ ਜੀ ਨੇ ਇੱਕ ਡੰਡਾ ਲਿਆ ਕੇ ਸ਼ਿਲਪਾ ਦੇ ਕੋਲ ਰੱਖ ਦਿੱਤਾ ਤੇ ਕਿਹਾ, ਇਹਨੂੰ ਤੂੰ ਡੰਡਾ ਨਾ ਸਮਝੀਂ, ਇਹ ਇੱਕ ਖਾਸ ਕਿਸਮ ਦਾ ਡੰਡਾ ਆ। ਇਹਦੇ ਨਾਲ ਘਰ ਦਾ ਹਰ ਸ਼ੁਭ ਕੰਮ ਕੀਤਾ ਜਾਂਦਾ ਆ। ਨਾਲ ਹੀ ਨਾਲ ਇਹ ਵੀ ਕਿਹਾ ਕਿ ਮੇਰਾ ਇਹ ਅਨੋਖਾ ਤੋਹਫ਼ਾ ਤੈਨੂੰ ਹਮੇਸ਼ਾ ਘਰ ਦੀ ਵੱਡੀ ਬਹੂ ਹੋਣ ਦਾ ਸਨਮਾਨ ਦਿਵਾਊਗਾ। ਉਹਨਾਂ ਨੇ ਦਰਾਣੀ ਨੂੰ ਸੋਨੇ ਦੀਆਂ ਕੰਨਾਂ ਨੂੰ ਵਾਲੀਆਂ ਦਿੱਤੀਆਂ। ਸ਼ਿਲਪਾ ਦੀਆਂ ਅੱਖਾਂ ਇਹ ਵੇਖ ਕੇ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਉਹਨੂੰ ਬਹੁਤ ਬੁਰਾ ਲੱਗਾ, ਪਰ ਉਹ ਚੁੱਪ ਸੀ ਤੇ ਉਹਨੇ ਉਹ ਤੋਹਫ਼ਾ ਸਵੀਕਾਰ ਕਰ ਲਿਆ। ਉਹ ਹਾਲ ਸੱਸ ਦਾ ਵੀ ਸੀ। ਸੱਸ ਨੇ ਵੀ ਇੱਕ ਅਨੋਖਾ ਹੀ ਤੋਹਫ਼ਾ ਦਿੱਤਾ।
ਇੱਕ ਸੂਟ ਦਾ ਟੁਕੜਾ ਰੁਮਾਲ ਜਿਹਾ ਦਿਖ ਰਿਹਾ ਸੀ। ਨਾਲ ਹੀ ਕਹਿ ਦਿੱਤਾ ਕਿ ਇਹਨੂੰ ਹਮੇਸ਼ਾ ਆਪਣੇ ਨਾਲ ਰੱਖੀਂ ਤੇ ਜਦੋਂ ਕਦੀ ਤੂੰ ਪੂਰੀ ਤਰ੍ਹਾਂ ਹਾਰ ਚੁੱਕੀ ਹੋਵੇਂ, ਕੋਈ ਰਸਤਾ ਦਿਖਾਈ ਨਾ ਦੇਵੇ, ਤਾਂ ਪਹਿਲਾਂ ਇਹਨੂੰ ਖੋਲ੍ਹ ਲਵੀਂ। ਤੇ ਦਰਾਣੀ ਦੇ ਲਈ ਸੱਸ ਮਾਂ ਬਹੁਤ ਹੀ ਸੋਹਣੀ ਸੋਨੇ ਦੀ ਅੰਗੂਠੀ ਲਿਆਈ ਸੀ ਤੇ ਬੋਲੀ, ਬਹੂ ਨਾਪ ਵਿੱਚ ਥੋੜ੍ਹੀ ਵੱਡੀ ਹੋ ਜਾਵੇ ਤਾਂ ਸਹੀ ਕਰਵਾ ਦੇਵਾਂਗੇ। ਸ਼ਿਲਪਾ ਦੇ ਸਾਰੇ ਸੁਪਨੇ ਟੁੱਟ ਗਏ। ਕਲੇਜਾ ਮੂੰਹ ਨੂੰ ਆ ਰਿਹਾ ਸੀ। ਅਜੇ ਤਾਂ ਦਿਓਰ ਨੇ ਆਪਣਾ ਤੋਹਫ਼ਾ ਦੇਣਾ ਸੀ। ਉਹਨੇ ਬੜੇ ਹੀ ਪਿਆਰ ਨਾਲ ਤੁਲਸੀ ਦਾ ਪੌਦਾ ਸ਼ਿਲਪਾ ਦੇ ਅੱਗੇ ਕੀਤਾ। ਸ਼ਿਲਪਾ ਨੂੰ ਲੱਗਾ ਕਿ ਕਾਲਜ ਵਿੱਚ ਉਹ ਦਰਖਤ ਲਗਾਓ ਹਰਿਆਲੀ ਬਚਾਓ ਕੈਂਪ ਦਾ ਹਿੱਸਾ ਰਹਿ ਚੁੱਕੀ ਆ, ਇਸ ਲਈ ਉਹਦਾ ਮਜ਼ਾਕ ਬਣਾਇਆ ਗਿਆ ਆ। ਉੱਥੇ ਨਨਾਣ ਮੌਜੂਦ ਨਹੀਂ ਸੀ। ਹੁਣ ਸ਼ਿਲਪਾ ਨੂੰ ਇੰਤਜ਼ਾਰ ਵੀ ਨਹੀਂ ਸੀ। ਬਹੁਤ ਗੁੱਸਾ ਆ ਰਿਹਾ ਸੀ ਇਹ ਸੋਚ ਕੇ ਕਿ ਪੇਕੇ ਜਾਊਂਗੀ ਤਾਂ ਕਿਸੇ ਨੂੰ ਕੀ ਦੱਸੂੰਗੀ ਕਿ ਕਿਹਨੇ ਕੀ ਦਿੱਤਾ ਆ। ਕਮਰੇ ਵਿੱਚ ਜਾ ਕੇ ਗੁੱਸੇ ਵਿੱਚ ਸਾਰੀਆਂ ਚੀਜ਼ਾਂ ਨੂੰ ਇੱਕ ਵਾਰ ਤਾਂ ਪਟਕ ਕੇ ਸੁੱਟ ਦਿੱਤਾ, ਪਰ ਦਰਵਾਜ਼ੇ ਤੇ ਹੋਈ ਦਸਤਕ ਨਾਲ ਮੁੜ ਫਟਾਫਟ ਪਤੀ ਨੂੰ ਖੁਸ਼ ਕਰਨ ਦੀ ਇੱਛਾ ਨਾਲ ਸਾਰਿਆਂ ਵੱਲੋਂ ਦਿੱਤੇ ਤੋਹਫੇ ਅਲਮਾਰੀ ਵਿੱਚ ਰੱਖ ਦਿੱਤੇ, ਜਿਹਨੂੰ ਵੇਖ ਕੇ ਵਿਜੇ ਬਹੁਤ ਖੁਸ਼ ਹੋਇਆ। ਨਨਾਣ ਨੇ ਭਾਬੀ ਨੂੰ ਸੋਹਣਾ ਜਿਹਾ ਚਾਬੀ ਦਾ ਛੱਲਾ ਦਿੱਤਾ, ਜਿਹਦੇ ਵਿੱਚ ਚਾਬੀ ਲਟਕੀ ਸੀ। ਸ਼ਿਲਪਾ ਨੂੰ ਲੱਗਾ ਦੀਦੀ ਉਹਨੂੰ ਘਰ ਦੀ ਜ਼ਿੰਮੇਵਾਰੀ ਦੇ ਰਹੀ ਆ, ਪਰ ਬਾਅਦ ਵਿੱਚ ਪਤਾ ਲੱਗਾ ਕਿ ਉਹ ਤਾਂ ਉਹਦੇ ਘਰ ਦੀ ਚਾਬੀ ਸੀ, ਜਿਹੜੀ ਸ਼ਿਲਪਾ ਲਈ ਬਿਲਕੁਲ ਬੇਕਾਰ ਆ। ਮਨ ਉਦਾਸ ਹੋ ਗਿਆ। ਸ਼ਿਲਪਾ ਆਪਣੇ ਪਤੀ ਦੇ ਤੋਹਫੇ ਦਾ ਇੰਤਜ਼ਾਰ ਕਰਨ ਲੱਗੀ। ਵਿਜੇ ਦੇ ਸ਼ਬਦਾਂ ਨੇ ਉਹਨੂੰ ਅੰਦਰ ਤੱਕ ਬੋਰ ਕਰ ਦਿੱਤਾ ਸੀ। ਸ਼ਿਲਪਾ, ਘਰ ਵਾਲਿਆਂ ਦੇ ਲਈ ਦੇ ਦਿੱਤੇ ਤੋਹਫੇ ਨੂੰ ਪਿਆਰ ਨਾਲ ਸਹਿਜ ਕੇ ਰੱਖੀਂ ਤੇ ਜਦੋਂ ਕਦੀ ਲੋੜ ਪਵੇ ਬਾਹਰ ਵਾਲਿਆਂ ਦੀ ਮਦਦ ਤੋਂ ਪਹਿਲਾਂ ਇਹਨਾਂ ਦਾ ਉਪਯੋਗ ਕਰੀਂ। ਉਹ ਸੋਚ ਰਹੀ ਸੀ, ਡੰਡਾ ਜਿਹਦੀ ਪੂਜਾ ਕਰਨੀ ਆ, ਸੱਸ ਦੇ ਦਿੱਤੇ ਸੂਟ ਦੀ ਟਾਕੀ, ਟਾਕੀ ਨਹੀਂ, ਕੋਈ ਛੋਟਾ ਜਿਹਾ ਕੱਪੜਾ ਟੁਕੜਾ ਜਿਹਾ ਤੇ ਤੁਲਸੀ ਦਾ ਪੌਦਾ। ਮੇਰਾ ਵੱਸ ਚੱਲੇ ਤਾਂ ਹੁਣੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੁੱਕ ਕੇ ਬਾਹਰ ਸੁੱਟ ਦੇਵਾਂ। ਪਰ ਮਨ ਮਾਰ ਕੇ ਸ਼ਿਲਪਾ ਨੇ ਵਿਜੇ ਦੀ ਹਾਂ ਵਿੱਚ ਹਾਂ ਮਿਲਾ ਦਿੱਤੀ। ਵਿਜੇ ਨੇ ਆਪਣਾ ਤੋਹਫਾ ਦੇਣ ਤੋਂ ਪਹਿਲਾਂ ਉਹਨੂੰ ਅੱਖਾਂ ਬੰਦ ਕਰਨ ਨੂੰ ਕਿਹਾ। ਸ਼ਿਲਪਾ ਨੂੰ ਪੂਰਾ ਵਿਸ਼ਵਾਸ ਸੀ ਜਾਂ ਤਾਂ ਚੈਨ ਜਾਂ ਮੰਗਲ ਸੂਤਰ ਹੋਊਗਾ, ਪਰ ਵਿਜੇ ਨੇ ਉਹਦੇ ਹੱਥ ਵਿੱਚ ਤੋਹਫਾ ਰੱਖ ਅੱਖਾਂ ਖੋਲ੍ਹਣ ਨੂੰ ਕਹਿ ਦਿੱਤਾ। ਹੱਥ ਵਿੱਚ ਡਾਇਰੀ ਤੇ ਉਹਦੇ ਵਿੱਚ ਪੈਨ ਪਿਆ ਸੀ। ਉਹਨੇ ਡਾਇਰੀ ਖੋਲ੍ਹੀ ਤਾਂ ਉਹਦੇ ਵਿੱਚ ਲਿਖਿਆ ਸੀ, ਪਿਆਰੀ ਸ਼ਿਲਪਾ, ਅੱਜ ਤੋਂ ਤੇਰਾ ਨਾਂ ਮੇਰੇ ਲਈ ਸ਼ਾਲੂ ਹੋਵੇਗਾ। ਇੱਥੋਂ ਹੀ ਆਪਣੇ ਨਵੇਂ ਰਿਸ਼ਤੇ ਦੀ ਸ਼ੁਰੂਆਤ ਹੁੰਦੀ ਆ। ਤੈਨੂੰ ਬਸ ਇਹੋ ਕਹਿਣਾ ਚਾਹੁੰਦਾ ਆ ਕਿ ਪਰਿਵਾਰ ਦੀ ਦਿੱਤੀ ਮੂੰਹ ਦਿਖਾਈ ਤੂੰ ਜਿਸ ਦਿਨ ਸਮਝ ਜਾਏਂਗੀ, ਆਪਣੇ ਤੋਂ ਜ਼ਿਆਦਾ ਅਮੀਰ ਕਿਸੇ ਨੂੰ ਨਹੀਂ ਸਮਝੇਂਗੀ। ਅੱਜ ਤੋਂ ਤੇਰਾ ਮੇਰੇ ਇਹਨਾਂ ਸ਼ਬਦਾਂ ਤੇ ਯਕੀਨ ਸ਼ੁਰੂ ਹੁੰਦਾ ਆ। ਮੇਰਾ ਦਿੱਤਾ ਤੋਹਫ਼ਾ ਵੀ ਤੈਨੂੰ ਅਜੀਬ ਲੱਗੂਗਾ, ਪਰ ਜਦੋਂ ਕਦੀ ਮੇਰੇ ਕੋਲੋਂ ਜਾਂ ਮੇਰੇ ਪਰਿਵਾਰ ਨਾਲ ਕੋਈ ਮਨ ਮੁਟਾਵ ਜਾਂ ਕੋਈ ਗਲਤੀ ਹੋ ਜਾਵੇ ਜਾਂ ਕਦੀ ਇਹੋ ਜਿਹਾ ਕੁਝ ਤੂੰ ਕਿਸੇ ਨੂੰ ਨਾ ਦੱਸ ਪਾਵੇਂ, ਇਹਦੇ ਵਿੱਚ ਲਿਖ ਦਵੀਂ। ਬਹੁਤ ਸੋਚਿਆ ਤੈਨੂੰ ਤੋਹਫ਼ੇ ਵਿੱਚ ਕੀ ਦੇਵਾਂ, ਪਰ ਹਰ ਚੀਜ਼ ਵਿੱਚ ਕਮੀ ਲੱਗਦੀ ਸੀ। ਸ਼ਿਲਪਾ ਤੋਹਫ਼ਾ ਵੇਖ ਕੇ ਥੋੜ੍ਹੀ ਨਾਰਾਜ਼ ਜ਼ਰੂਰ ਹੋਈ ਸੀ, ਪਰ ਡਾਇਰੀ ਵਿੱਚ ਲਿਖੇ ਹੋਏ ਸ਼ਬਦਾਂ ਨੂੰ ਪੜ੍ਹ ਕੇ ਬਹੁਤ ਮਿੱਠਾ ਜਿਹਾ ਅਨੁਭਵ ਹੋਇਆ। ਅਗਲੇ ਦਿਨ ਉੱਠਦੇ ਹੀ ਸ਼ਿਲਪਾ ਨੇ ਤੁਲਸੀ ਦਾ ਪੌਦਾ ਲਗਾ ਦਿੱਤਾ ਤੇ ਆਪਣੇ ਨਵੇਂ ਘਰ ਵਿੱਚ ਆਪਣੇ ਦਿਨ ਦੀ ਸ਼ੁਰੂਆਤ ਕੀਤੀ। ਪਹਿਲੀ ਵਾਰ ਜਦੋਂ ਪੇਕੇ ਆਈ ਤਾਂ ਉਹਨੇ ਉੱਥੇ ਸਾਰਿਆਂ ਨੂੰ ਮੂੰਹ ਵਿਖਾਈ ਵਿੱਚ ਮਿਲੇ ਤੋਹਫ਼ੇ ਲਈ ਵੱਧ ਚੜ੍ਹ ਕੇ ਦੱਸਿਆ, ਪਰ ਮਨ ਹੀ ਮਨ ਉਹਨੂੰ ਬੜੀ ਸ਼ਰਮਿੰਦਗੀ ਹੁੰਦੀ ਸੀ। ਹੌਲੀ-ਹੌਲੀ ਦਿਨ ਖੱਟੀਆਂ ਮਿੱਠੀਆਂ ਯਾਦਾਂ ਨਾਲ ਬੀਤਦੇ ਗਏ। ਉਹਨੂੰ ਆਪਣੇ ਪਰਿਵਾਰ ਨਾਲ ਹਮੇਸ਼ਾ ਮਲਾਲ ਰਿਹਾ। ਉਹਦਾ ਸੋਚਣਾ ਸੀ, ਦਿਓਰ ਉਹਦੇ ਪਤੀ ਤੋਂ ਜ਼ਿਆਦਾ ਕਮਾਉਂਦਾ ਆ, ਇਸ ਲਈ ਸਾਰਿਆਂ ਨੇ ਦਰਾਣੀ ਨੂੰ ਸੋਨੇ ਦੇ ਗਹਿਣੇ ਮੂੰਹ ਦਿਖਾਈ ਵਿੱਚ ਦਿੱਤੇ। ਜੋ ਵੀ ਸੀ, ਸ਼ਿਲਪਾ ਨੇ ਸਵੀਕਾਰ ਕਰ ਲਿਆ ਸੀ। ਆਪਣੇ ਦਿਨ ਦੀ ਸ਼ੁਰੂਆਤ ਤੁਲਸੀ ਦੇ ਪੌਦੇ ਨੂੰ ਪਾਣੀ ਦੇ ਕੇ ਕਰਦੀ। ਇਹ ਉਹਦਾ ਨਿਯਮ ਬਣ ਗਿਆ ਸੀ। ਖੁਦ ਨੇ ਲਾਇਆ ਸੀ, ਇਸ ਲਈ ਬਹੁਤ ਪਿਆਰ ਸੀ। ਦਰਾਣੀ ਦਾ ਸੁਭਾਅ ਥੋੜ੍ਹਾ ਤੇਜ਼ ਸੀ। ਘਰ ਵਿੱਚ ਕਿਸੇ ਨਾ ਕਿਸੇ ਗੱਲ ਤੇ ਮਨਮੁਟਾਵ ਹੁੰਦੇ ਰਹਿੰਦੇ। ਆਪਸੀ ਰਿਸ਼ਤੇ ਵਿੱਚ ਇੱਕ ਸਮਾਨ ਹੋ ਨਾ ਹੋ ਪਾਉਣ ਦੇ ਕਾਰਨ ਕੁਝ ਸਮੇਂ ਬਾਅਦ ਹੀ ਸਹੁਰੇ ਨੇ ਸ਼ਿਲਪਾ ਤੇ ਉਹਦੇ ਪਤੀ ਨੂੰ ਉੱਥੇ ਹੀ ਦੋ ਘਰ ਛੱਡ ਕੇ ਨਵੇਂ ਮਕਾਨ ਵਿੱਚ ਭੇਜ ਦਿੱਤਾ। ਸ਼ਿਲਪਾ ਉੱਥੇ ਜਾ ਕੇ ਖੁਸ਼ ਸੀ। ਨਵੇਂ ਘਰ ਜਾਣ ਤੋਂ ਬਾਅਦ ਅਗਲੇ ਦਿਨ ਸ਼ਿਲਪਾ ਤੁਲਸੀ ਦੇ ਪੌਦੇ ਨੂੰ ਯਾਦ ਕਰਨ ਲੱਗੀ। ਵਿਜੇ ਨੇ ਉਹਨੂੰ ਉੱਥੇ ਜਾ ਕੇ ਪਾਣੀ ਦੇਣ ਨੂੰ ਕਿਹਾ। ਇਸੇ ਇਜਾਜ਼ਤ ਦਾ ਉਹਨੂੰ ਇੰਤਜ਼ਾਰ ਵੀ ਸੀ। ਜਦੋਂ ਉੱਥੇ ਪਹੁੰਚੀ ਤਾਂ ਵੇਖਿਆ ਉੱਥੇ ਉਹਦਾ ਦਿਓਰ ਇੰਤਜ਼ਾਰ ਹੀ ਕਰ ਰਿਹਾ ਸੀ। ਉਹਦੇ ਜਾਂਦਿਆਂ ਹੀ ਉਹਨੇ ਕਿਹਾ, ਭਾਬੀ, ਮੈਨੂੰ ਵਿਸ਼ਵਾਸ ਸੀ ਤੂੰ ਤੁਲਸੀ ਨੂੰ ਪਾਣੀ ਦੇਣ ਜ਼ਰੂਰ ਆਏਂਗੀ। ਮੈਂ ਇਹ ਪੌਦਾ ਤੈਨੂੰ ਇਸੇ ਲਈ ਦਿੱਤਾ ਸੀ। ਤੁਸੀਂ ਚਾਹੇ ਇਸ ਘਰ ਤੋਂ ਜਾਂ ਪਰਿਵਾਰ ਤੋਂ ਕਿੰਨੀ ਵੀ ਦੂਰ ਚਲੀ ਜਾਏ, ਜਿਸ ਤਰ੍ਹਾਂ ਤੁਲਸੀ ਦੇ ਬਿਨਾਂ ਇੱਕ ਘਰ ਸੁੰਨਾ ਹੁੰਦਾ ਆ, ਇਹੋ ਸਥਾਨ ਤੇਰਾ ਵੀ ਇਸ ਘਰ ਵਿੱਚ ਆ। ਤੂੰ ਵੀ ਤੇ ਤੇਰੀ ਇੱਜ਼ਤ ਮੇਰੇ ਲਈ ਹਮੇਸ਼ਾ ਰਹੇਗੀ ਇਸੇ ਤਰ੍ਹਾਂ। ਦਿਓਰ ਦੀਆਂ ਗੱਲਾਂ ਤੋਂ ਸ਼ਿਲਪਾ ਉਸ ਤੋਹਫੇ ਦੀ ਬਹੁਮੁੱਲਤਾ ਸਮਝ ਪਾਈ ਸੀ। ਸਮਝ ਰਹੀ ਸੀ ਕਿ ਦਿਓਰ ਨੇ ਸਿਰਫ ਪੌਦਾ ਨਹੀਂ ਦਿੱਤਾ ਸੀ, ਭਾਬੀ ਦਾ ਉਸ ਘਰ ਵਿੱਚ ਅਹੁਦਾ ਤੇ ਆਪਣੇ ਮਨ ਵਿੱਚ ਉਹਦੇ ਪ੍ਰਤੀ ਵਸੀ ਭਾਵਨਾ ਨੂੰ ਵੀ ਦਰਸਾਇਆ ਸੀ।
ਅੱਜ ਉਹਨੂੰ ਆਪਣੀ ਸੋਚ ਤੇ ਸ਼ਰਮ ਆ ਰਹੀ ਸੀ। ਘਰ ਜਾ ਕੇ ਕਿਹਨੂੰ ਦੱਸਦੀ ਇਹ ਸਭ? ਤਾਂ ਉਹਨੂੰ ਆਪਣੇ ਪਤੀ ਦੁਆਰਾ ਦਿੱਤੀ ਗਈ ਡਾਇਰੀ ਯਾਦ ਆ ਗਈ, ਜਿਹੜੀ ਉਹਦੇ ਮਨ ਨੂੰ ਪੜ੍ਹਨ ਵਾਲੀ ਸੱਚੀ ਸਾਥੀ ਬਣੀ ਸੀ ਤੇ ਆਪਣੇ ਮਨ ਦਾ ਸਹਾਰਾ। ਉਹਨੇ ਸਭ ਕੁਝ ਉਸ ਡਾਇਰੀ ਵਿੱਚ ਲਿਖ ਦਿੱਤਾ। ਘਰ ਵਿੱਚ ਦੀਵਾਲੀ ਦੀ ਪੂਜਾ ਸੀ। ਸੱਸ ਨੇ ਇਕੱਠੇ ਘਰ ਆ ਕੇ ਪੂਜਾ ਕਰਨ ਨੂੰ ਕਿਹਾ, ਪਰ ਸ਼ਿਲਪਾ ਚਾਹੁੰਦੀ ਸੀ ਕਿ ਉਹ ਜਿੱਥੇ ਰਹਿੰਦੀ ਆ ਉਹ ਆਪਣਾ ਘਰ ਸੁੰਨਾ ਨਹੀਂ ਛੱਡੂਗੀ। ਪੂਜਾ ਕਰਕੇ ਜਾਵਾਂਗੀ, ਉਹਨਾਂ ਦਾ ਕੀ ਆ, ਸਹੁਰੇ ਨੇ ਤਾਂ ਇੱਕਦਮ ਘਰੋਂ ਬਾਹਰ ਕੱਢ ਦਿੱਤਾ, ਹੁਣ ਇਹੋ ਮੇਰਾ ਘਰ ਆ। ਪੂਜਾ ਕਰਕੇ ਜਦੋਂ ਜਾਣ ਲੱਗੀ ਤਾਂ ਅਚਾਨਕ ਉਹਨੂੰ ਸਹੁਰੇ ਦਾ ਦਿੱਤਾ ਹੋਇਆ ਡੰਡਾ ਯਾਦ ਆ ਗਿਆ, ਜਿਹਨੂੰ ਉਹਨੇ ਪੂਜਾ ਵਿੱਚ ਰੱਖਣਾ ਸੀ। ਉੱਥੇ ਪਹੁੰਚੀ ਤਾਂ ਵੇਖਿਆ ਦਰਾਣੀ ਬੁੜਬੁੜ ਕਰ ਰਹੀ ਸੀ ਕਿ ਉਹ ਆਪਣੇ ਘਰ ਪੂਜਾ ਕਰਕੇ ਆਊਗੀ ਤੇ ਅਸੀਂ ਇੱਥੇ ਉਹਦੇ ਇੰਤਜ਼ਾਰ ਵਿੱਚ ਬੈਠੇ ਹਾਂ। ਬਹੂ ਡੰਡਾ ਲੈ ਕੇ ਆਊਗੀ, ਫਿਰ ਹੀ ਤਾਂ ਪੂਜਾ ਸ਼ੁਰੂ ਹੋਊਗੀ, ਆਉਂਦੀ ਹੀ ਹੋਵੇਗੀ। ਅਜੇ ਉਹਨਾਂ ਦੀਆਂ ਗੱਲਾਂ ਸੁਣ ਕੇ ਸ਼ਿਲਪਾ ਨੂੰ ਬਹੁਤ ਬੁਰਾ ਲੱਗਾ ਸੀ। ਉਹਨੇ ਸੋਚਿਆ, ਅੱਜ ਇਹ ਡੰਡੇ ਦਾ ਕਿੱਸਾ ਮੈਂ ਖਤਮ ਕਰ ਹੀ ਦਵਾਂਗੀ, ਡੰਡਾ ਦਰਾਣੀ ਨੂੰ ਹੀ ਦੇ ਦਊਂਗੀ, ਇੱਕ ਅਹਿਸਾਨ ਵੀ ਖਤਮ। ਸਾਰਿਆਂ ਨੇ ਮਿਲ ਕੇ ਪੂਜਾ ਕੀਤੀ। ਉਸ ਤੋਂ ਬਾਅਦ ਸ਼ਿਲਪਾ ਆਪਣੇ ਸਹੁਰੇ ਦੇ ਕੋਲ ਡੰਡਾ ਲੈ ਕੇ ਗਈ ਤੇ ਦਰਾਣੀ ਨੂੰ ਦੇਣ ਨੂੰ ਕਹਿਣ ਲੱਗੀ ਤਾਂ ਸਹੁਰਾ ਬੋਲਿਆ, ਬਹੂ ਮੈਂ ਵੀ ਤੈਨੂੰ ਕੁਝ ਕਹਿਣਾ ਚਾਹੁੰਦਾ ਆਂ, ਜੇ ਤੂੰ ਕਹੇ ਤਾਂ ਪਹਿਲਾਂ ਮੈਂ ਆਪਣੇ ਮਨ ਦੀ ਗੱਲ ਕਹਿ ਦੇਵਾਂ। ਸ਼ਿਲਪਾ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਉਹਨਾਂ ਨੇ ਕਿਹਾ, ਤੈਨੂੰ ਛੋਟੀ ਤੇ ਮੇਰੀਆਂ ਗੱਲਾਂ ਸੁਣ ਕੇ ਬੁਰਾ ਲੱਗ ਰਿਹਾ ਹੋਵੇਗਾ ਕਿ ਡੰਡਾ ਆਊਗਾ ਫਿਰ ਹੀ ਪੂਜਾ ਸ਼ੁਰੂ ਹੋਵੇਗੀ, ਪਰ ਸ਼ਾਇਦ ਤੂੰ ਅਜੇ ਵੀ ਨਹੀਂ ਸਮਝ ਸਕੀ। ਇਹ ਸੱਚ ਆ ਕਿ ਕੋਈ ਖਾਸ ਗੱਲ ਨਹੀਂ ਇਸ ਡੰਡੇ ਵਿੱਚ, ਇਹ ਇੱਕ ਸਧਾਰਨ ਜਿਹਾ ਅੰਬ ਦਾ ਡੰਡਾ ਆ, ਪਰ ਤੈਨੂੰ ਦੇ ਕੇ ਹਰ ਪੂਜਾ ਵਿੱਚ ਰੱਖਣ ਨੂੰ ਮੈਂ ਇਸ ਲਈ ਕਿਹਾ ਸੀ ਤਾਂ ਕਿ ਤੂੰ ਕਿੰਨੀ ਵੀ ਦੂਰ ਚਲੀ ਜਾਵੇਂ, ਪਰ ਇਹ ਡੰਡਾ ਇਸ ਘਰ ਵਿੱਚ ਤੇਰਾ ਵਜੂਦ ਬਰਕਰਾਰ ਰੱਖੂਗਾ। ਜਦੋਂ ਤੂੰ ਇਹਨੂੰ ਲੈ ਕੇ ਆਏਂਗੀ ਫਿਰ ਹੀ ਇਸ ਘਰ ਵਿੱਚ ਕੋਈ ਸ਼ੁਭ ਕੰਮ ਸ਼ੁਰੂ ਹੋਵੇਗਾ। ਖਾਸ ਡੰਡਾ ਨਹੀਂ, ਖਾਸ ਤੇਰੀ ਮੌਜੂਦਗੀ ਆ। ਤੂੰ ਮੇਰੇ ਘਰ ਦੀ ਪਹਿਲੀ ਲక్ష్ਮੀ ਆ, ਤੇਰਾ ਹਰ ਖੁਸ਼ੀ ਜਾਂ ਗਮ ਵਿੱਚ ਇੱਥੇ ਮੌਜੂਦ ਹੋਣਾ ਜ਼ਰੂਰੀ ਆ। ਕਿਸੇ ਕਾਰਨ ਜਦ ਮੈਂ ਨਾ ਵੀ ਰਹਾਂ ਫਿਰ ਵੀ ਤੈਨੂੰ ਇਸ ਘਰ ਵਿੱਚ ਆਪਣੇ ਸਨਮਾਨ ਦੇ ਲਈ ਲੜਨਾ ਨਾ ਪਵੇ। ਜੇ ਜੇ ਤੂੰ ਆਏਂਗੀ ਡੰਡੇ ਦੇ ਨਾਲ ਫਿਰ ਹੀ ਕਿਸੇ ਕੰਮ ਦੀ ਸ਼ੁਰੂਆਤ ਹੋਵੇਗੀ। ਸਹੁਰੇ ਦੀਆਂ ਗੱਲਾਂ ਨਾਲ ਸ਼ਿਲਪਾ ਸ਼ਰਮ ਨਾਲ ਲਾਲ ਹੋ ਗਈ। ਅੱਜ ਉਹਨੂੰ ਸ਼ਰੇਆਮ ਉਹਦੇ ਪਿਤਾ ਉਹਦੇ ਅਧਿਕਾਰ ਦੇ ਲਈ ਡਟੇ ਦਿਖਾਈ ਦੇ ਰਹੇ ਸੀ। ਉਹਨਾਂ ਦਾ ਆਸ਼ੀਰਵਾਦ ਤੇ ਡੰਡਾ ਨਾਲ ਲੈ ਕੇ ਉਹ ਘਰ ਆ ਗਈ। ਅੱਜ ਉਹਨੂੰ ਉਹ ਡੰਡਾ ਸਭ ਤੋਂ ਅਜੀਜ਼ ਸੀ। ਸਨਮਾਨ, ਪਿਆਰ, ਅਧਿਕਾਰ ਤੇ ਫਰਜ਼ ਕੀ ਕੁਝ ਨਹੀਂ ਦਿੱਤਾ ਇਸ ਡੰਡੇ ਨੇ।
ਉਹਨੇ ਘਰ ਆ ਕੇ ਆਪਣੇ ਮਨ ਦੀ ਸਾਰੀ ਗੱਲ ਡਾਇਰੀ ਵਿੱਚ ਲਿਖੀ। ਉਹ ਡਾਇਰੀ ਜਿਹੜੀ ਅੱਜ ਉਹਨੂੰ ਆਪਣੀ ਜਾਨ ਤੋਂ ਵੀ ਜ਼ਿਆਦਾ ਪਿਆਰੀ ਸੀ, ਉਹਦੇ ਸੁੱਖ ਦੁੱਖ ਦੀ ਪੱਕੀ ਸਹੇਲੀ। ਵਕਤ ਬੀਤਦਾ ਗਿਆ। ਇੱਕ ਦਿਨ ਅਚਾਨਕ ਉਹਨੂੰ ਪਤਾ ਲੱਗਾ ਕਿ ਉਹਦੇ ਭਰਾ ਨੇ ਸ਼ੇਅਰ ਬਾਜ਼ਾਰ ਵਿੱਚ ਪੈਸੇ ਲਗਾ ਕੇ ਪੈਸੇ, ਮਕਾਨ ਸਾਰਾ ਕੁਝ ਗਹਿਣੇ ਰੱਖ ਦਿੱਤਾ ਆ ਤੇ ਨੁਕਸਾਨ ਹੋਣ ਤੇ ਹੁਣ ਮਕਾਨ ਦੀ ਨਿਲਾਮੀ ਹੋਣ ਵਾਲੀ ਆ। ਸ਼ਿਲਪਾ ਬੜੀ ਮਜਬੂਰ ਸੀ, ਕਿਸੇ ਨੂੰ ਕੁਝ ਕਹਿ ਵੀ ਨਹੀਂ ਸਕਦੀ ਸੀ। ਵਿਜੇ ਦੀ ਇੰਨੀ ਕਮਾਈ ਨਹੀਂ ਸੀ ਕਿ ਉਹ ਜ਼ਿਆਦਾ ਸਹਿਯੋਗ ਕਰ ਸਕੇ ਤੇ ਆਪਣੇ ਘਰ ਦੀ ਸਥਿਤੀ ਉਹ ਦੱਸਣਾ ਵੀ ਨਹੀਂ ਚਾਹੁੰਦੀ ਸੀ। ਉਹਨੂੰ ਲੱਗਾ ਕਿ ਵਿਜੇ ਸਾਰਿਆਂ ਨੂੰ ਦੱਸ ਦਊਗਾ, ਸਾਰੇ ਪਰਿਵਾਰ ਦੇ ਸਾਹਮਣੇ ਉਹਦੇ ਪੇਕਿਆਂ ਦੀ ਇੱਜ਼ਤ ਮਿੱਟੀ ਵਿੱਚ ਰੁਲ ਜਾਊਗੀ। ਉਹਨੇ ਘਰੋਂ ਨਿਕਲਣਾ ਬੰਦ ਕਰ ਦਿੱਤਾ। ਤੁਲਸੀ ਨੂੰ ਪਾਣੀ ਦੇਣ ਵੀ ਨਾ ਗਈ। ਇੱਕ ਦਿਨ ਇਕੱਲੀ ਬੈਠੀ ਨਿਰਾਸ਼ ਮਨ ਨਾਲ ਡਾਇਰੀ ਲਿਖਣ ਬੈਠੀ ਸੀ। ਉਦੋਂ ਹੀ ਸੱਸ ਦੀ ਕਹੀ ਗੱਲ ਯਾਦ ਆ ਗਈ, ਜਦੋਂ ਲੋੜ ਪਵੇ, ਕੋਈ ਰਸਤਾ ਦਿਖਾਈ ਨਾ ਦਵੇ ਤਾਂ ਮੇਰਾ ਦਿੱਤਾ ਗਿਆ ਤੋਹਫ਼ਾ ਖੋਲ੍ਹ ਲਵੀਂ। ਉਹ ਭੱਜ ਕੇ ਉਸ ਤੋਹਫ਼ੇ ਨੂੰ ਖੋਲ੍ਹਣ ਗਈ, ਜਿਹਦੇ ਵਿੱਚ ਸੂਟ ਦੇ ਟੁਕੜੇ ਵਿੱਚ ਕੁਝ ਕਾਗਜ਼ ਤੇ ਇੱਕ ਚਿੱਠੀ ਰੱਖੀ ਸੀ। ਉਹਨੂੰ ਉਹ ਸਾਰਾ ਕੁਝ ਵੇਖ ਕੇ ਬਹੁਤ ਗੁੱਸਾ ਆਇਆ, ਪਰ ਚਿੱਠੀ ਕੱਢ ਕੇ ਪੜ੍ਹਨੀ ਚਾਹੀ, ਜਿਹਦੇ ਵਿੱਚ ਲਿਖਿਆ ਸੀ, ਜਿਹਨੂੰ ਤੂੰ ਸਿਰਫ ਸੂਟ ਦਾ ਇੱਕ ਟੁਕੜਾ ਸਮਝ ਰਹੀ ਆਂ, ਉਹ ਸਿਰਫ ਟੁਕੜਾ ਨਹੀਂ, ਉਹ ਮਾਂ ਦਾ ਆਂਚਲ ਆ। ਅੱਜ ਵਿਆਹ ਦੇ ਇੰਨੇ ਦਿਨਾਂ ਬਾਅਦ ਤੂੰ ਮੇਰੇ ਤੋਹਫ਼ੇ ਨੂੰ ਸਵੀਕਾਰ ਕੀਤਾ ਤੇ ਨਵੀਂ ਮਾਂ ਦੇ ਨਵੇਂ ਆਂਚਲ ਵਿੱਚ ਤੇਰਾ ਸਵਾਗਤ ਆ। ਜਦ ਕਦੀ ਤੂੰ ਤਕਲੀਫ ਵਿੱਚ ਹੋਵੇਂ ਜਾਂ ਖੁਦ ਨੂੰ ਇਕੱਲਾ ਸਮਝੇ ਤਾਂ ਮੇਰੇ ਕੋਲ ਆ ਜਾਵੀਂ, ਨਵੀਂ ਮਾਂ ਦੀ ਗੋਦ ਵਿੱਚ। ਜਦੋਂ ਉਹਨੇ ਖੋਲ੍ਹ ਕੇ ਵੇਖਿਆ ਤਾਂ ਉਹਦੇ ਵਿੱਚ ਕੁਝ ਕਾਗਜ਼ਾਤ ਵੀ ਸੀ। ਉਹਦੇ ਵਿੱਚ ਇੱਕ ਜ਼ਮੀਨ ਦਾ ਟੁਕੜਾ ਉਹਨਾਂ ਨੇ ਸ਼ਿਲਪਾ ਦੇ ਨਾਮ ਕੀਤਾ ਸੀ, ਪਰ ਅੱਜ ਉਹਦੇ ਹੱਥ ਸਭ ਤੋਂ ਕੀਮਤੀ ਮਾਂ ਦਾ ਆਂਚਲ ਸੀ। ਸ਼ਿਲਪਾ ਬਿਨਾਂ ਕੁਝ ਸੋਚੇ ਸਮਝੇ ਭੱਜ ਕੇ ਆਪਣੀ ਸੱਸ ਕੋਲ ਗਈ ਤੇ ਉਹਨਾਂ ਨੂੰ ਆਪਣੀ ਸਾਰੀ ਤਕਲੀਫ ਦੱਸ ਕੇ ਫੁੱਟ-ਫੁੱਟ ਕੇ ਰੋਈ। ਸਾਰਿਆਂ ਨੇ ਉਹਨੂੰ ਆਪਣੀ ਆਪਣੀ ਮਦਦ ਦਿੱਤੀ ਤੇ ਮਾਂ ਨੇ ਕਿਹਾ, ਜੇ ਪਰਿਵਾਰ ਮਿਲ ਕੇ ਸਹਿਯੋਗ ਕਰੂਗਾ, ਜੇ ਕੁਝ ਘੱਟ ਪਵੇ ਤਾਂ ਰੋਮਾ ਹੈ ਨਾ। ਰੋਮਾ ਸ਼ਿਲਪਾ ਦੀ ਇੱਕੋ ਇੱਕ ਨਨਾਣ ਸੀ, ਜਿਹੜੀ ਕਾਫੀ ਅਮੀਰ ਸੀ। ਦੋਵੇਂ ਪਤੀ ਪਤਨੀ ਚੰਗੇ ਪਦ ਤੇ ਨੌਕਰੀ ਕਰਦੇ ਸੀ। ਸ਼ਿਲਪਾ ਉਹਨਾਂ ਦੀ ਵਿਅਸਤ ਜ਼ਿੰਦਗੀ ਦੇ ਕਾਰਨ ਉਹਨਾਂ ਨੂੰ ਘੱਟ ਹੀ ਮਿਲ ਪਾਈ ਸੀ।
ਰੋਮਾ ਦਾ ਨਾਮ ਸੁਣਦਿਆਂ ਹੀ ਸ਼ਿਲਪਾ ਨੇ ਕਿਹਾ, ਨਹੀਂ ਮਾਂ, ਮੈਂ ਉਹਨਾਂ ਕੋਲੋਂ ਮਦਦ ਕਿਵੇਂ ਲੈ ਸਕਦੀ ਹਾਂ? ਉਹਨਾਂ ਨਾਲ ਤਾਂ ਕਦੀ ਮੈਂ ਬੈਠ ਕੇ ਢੰਗ ਨਾਲ ਗੱਲ ਵੀ ਨਹੀਂ ਕੀਤੀ। ਤਾਂ ਸੱਸ ਨੇ ਸ਼ਿਲਪਾ ਨੂੰ ਸਮਝਾਇਆ, ਪੁੱਤ, ਤੂੰ ਜੋ ਸਿਰਫ ਤੋਹਫ਼ਾ ਮੰਨ ਕਬੂਲ ਕੀਤਾ, ਕਦੀ ਉਹਨਾਂ ਨਾਲ ਜੁੜੀਆਂ ਭਾਵਨਾਵਾਂ ਨੂੰ ਨਹੀਂ ਸਮਝਿਆ। ਰੋਮਾ ਨੇ ਤੈਨੂੰ ਆਪਣੀ ਸਭ ਤੋਂ ਪਿਆਰੀ ਚੀਜ਼ ਦਿੱਤੀ ਸੀ, ਆਪਣੇ ਘਰ ਦੀ ਚਾਬੀ। ਮਤਲਬ ਸਮਝਦੀ ਆਂ? ਉਹ ਕੁਝ ਕਹਿਣਾ ਚਾਹੁੰਦੀ ਸੀ ਕਿ ਮੇਰੀ ਵਿਅਸਤ ਜ਼ਿੰਦਗੀ ਦੇ ਕਾਰਨ ਆਪਣੇ ਵਿੱਚ ਕਦੀ ਕੋਈ ਦੂਰੀ ਨਾ ਆ ਜਾਵੇ। ਮੇਰਾ ਘਰ ਹਮੇਸ਼ਾ ਤੁਹਾਡੇ ਲਈ ਖੁੱਲ੍ਹਾ ਆ। ਇਹ ਸਿਰਫ ਘਰ ਦੀ ਚਾਬੀ ਨਹੀਂ, ਉਹਦੇ ਦਿਲ ਦੇ ਦਰਵਾਜ਼ੇ ਦੀ ਚਾਬੀ ਸੀ, ਜਿਹਨੂੰ ਪਿਆਰ ਤੇ ਅਧਿਕਾਰ ਨਾਲ ਖੋਲ੍ਹਣ ਦੀ ਲੋੜ ਆ। ਅਸੀਂ ਚਾਹੁੰਦੇ ਤਾਂ ਤੈਨੂੰ ਸੋਨੇ, ਚਾਂਦੀ, ਮੋਤੀ, ਕੋਈ ਵੀ ਕੀਮਤੀ ਚੀਜ਼ ਦੇ ਸਕਦੇ ਸੀ, ਪਰ ਸਾਰਿਆਂ ਨੇ ਆਪਣੀਆਂ ਅਜੀਜ਼ ਚੀਜ਼ਾਂ ਤੈਨੂੰ ਦਿੱਤੀਆਂ। ਸੱਸ ਦੀਆਂ ਗੱਲਾਂ ਸੁਣ ਕੇ ਸ਼ਿਲਪਾ ਨਨਾਣ ਦੇ ਘਰ ਗਈ। ਨਨਾਣ ਨੇ ਬੜੇ ਹੀ ਪਿਆਰ ਨਾਲ ਉਹਨਾਂ ਦਾ ਆਪਣੇ ਘਰ ਵਿੱਚ ਸਵਾਗਤ ਕੀਤਾ ਤੇ ਬਿਨਾਂ ਕਹੇ ਉਹਦੀ ਸਮੱਸਿਆ ਦਾ ਹੱਲ ਵੀ ਕਰ ਦਿੱਤਾ। ਸ਼ਿਲਪਾ ਨੂੰ ਹੈਰਾਨੀ ਹੋਈ ਕਿ ਉਹਨਾਂ ਨੂੰ ਕਿਵੇਂ ਪਤਾ ਲੱਗਾ, ਤਾਂ ਵੇਖਿਆ ਕਿ ਵਿਜੇ ਉਹਨੂੰ ਪਰੇਸ਼ਾਨ ਵੇਖ ਕੇ ਡਾਇਰੀ ਵਿੱਚ ਉਹਦੇ ਮਨ ਦੀ ਗੱਲ ਪੜ੍ਹ ਕੇ ਪਹਿਲਾਂ ਹੀ ਉੱਥੇ ਚਲਾ ਗਿਆ ਸੀ ਆਪਣੀ ਵੱਡੀ ਭੈਣ ਦੇ ਕੋਲ। ਸ਼ਿਲਪਾ ਅੱਜ ਸਹੀ ਮਾਇਨੇ ਵਿੱਚ ਆਪਣੀ ਮੂੰਹ ਦਿਖਾਈ ਦੇ ਤੋਹਫੇ ਦੀ ਕੀਮਤ ਸਮਝ ਪਾਈ ਸੀ ਤੇ ਵਿਜੇ ਦੀ ਗੱਲ ਤੇ ਅੱਜ ਉਹਨੂੰ ਯਕੀਨ ਹੋ ਗਿਆ ਸੀ ਕਿ ਜ਼ਿੰਦਗੀ ਵਿੱਚ ਜਿਹਦੇ ਕੋਲ ਇਹੋ ਜਿਹਾ ਪਰਿਵਾਰ ਹੋਵੇ, ਉਹ ਸਹੀ ਮਾਇਨੇ ਵਿੱਚ ਸਭ ਤੋਂ ਅਮੀਰ ਹੁੰਦਾ ਆ। ਅੱਜ ਉਹਦੇ ਤੋਹਫੇ ਉਹਦੇ ਲਈ ਸਭ ਤੋਂ ਮਹੱਤਵਪੂਰਨ ਸੀ ਤੇ ਉਹ ਆਪਣੇ ਆਪ ਨੂੰ ਸਭ ਤੋਂ ਅਮੀਰ ਮਹਿਸੂਸ ਕਰ ਰਹੀ ਸੀ। ਸੋ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਵਧੀਆ ਲੱਗੀ ਹੋਵੇਗੀ। ਕਹਾਣੀ ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।